ਹਾਂਜੀ, ਅੱਜ ਆਪਾਂ ਲੱਗੇ ਆਂਗੇ ਗੱਲ ਕਰਨ ਮੂੰਹ ਦੀ ਭਾਖਿਆ ਬਾਰੇ, ਵੀ ਜਿਹੜੀ ਆਪਾਂ 24 ਘੰਟਿਆਂ 'ਚ ਕੋਈ ਮੂੰਹ ਦੀ ਭਾਖਿਆ, ਮੂੰਹ 'ਚੋਂ ਕੁਛ ਕੱਢ ਦਿੰਦੇ ਹਾਂ, ਬੋਲ ਦਿੰਦੇ ਹਾਂ, ਬੋਲਦੇ ਤਾਂ ਆਪਾਂ ਰਹਿੰਦੇ ਹੀ ਆਂਗੇ। ਕੋਈ ਲਫ਼ਜ਼ ਇਹੋ ਜਿਹਾ ਹੁੰਦਾ ਗਾ ਵੀ ਉਹ ਪੂਰਾ ਹੋ ਜਾਂਦਾ ਗਾ। ਵੀ ਕੋਈ ਲਫ਼ਜ਼ ਆ, ਚੰਗੇ ਹੀ ਬੋਲੋ, ਚੰਗਾ ਹੀ ਸੋਚੋ ਤੇ ਮਾੜਾ ਲਫ਼ਜ਼ ਨਾ ਕੱਢੋ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਇੱਕ ਗੱਲ ਸੁਣਾਉਂਦੇ ਹਾਂ, ਕਹਾਣੀ ਸੁਣਾਉਂਦੇ ਹਾਂ ਛੋਟੀ ਜਿਹੀ। ਤੇ ਇੱਕ ਜ਼ਿਮੀਂਦਾਰ ਹੁੰਦਾ ਸੀਗਾ। ਜ਼ਿਮੀਂਦਾਰ ਦੇ ਭਾਈ ਨਿੱਕੇ ਨੇ ਹੁੰਦੇ ਦੇ ਮਾਂ ਪਿਓ ਮਰ ਗਏ। ਜਦੋਂ ਛੋਟੇ ਹੁੰਦੇ ਦੇ ਮਾਂ ਪਿਓ ਮਰ ਗਏ ਤੇ ਉਹ ਚਾਚੇ ਤਾਇਆਂ ਦੇ ਚੁੱਲ੍ਹਿਆਂ ਤੇ ਪਲਿਆ ਵਿਚਾਰਾ। ਜਦੋਂ ਚਾਚੇ ਤਾਇਆਂ ਦੇ ਚੁੱਲ੍ਹਿਆਂ ਤੇ ਪਲਿਆ, ਚੱਲ ਵੱਡਾ ਹੋ ਗਿਆ, ਵੱਡਾ ਹੋ ਗਿਆ ਤੇ ਚੱਲ ਭਾਈ ਉਹਦਾ ਵਿਆਹ ਹੋ ਗਿਆ। ਵਿਆਹ ਹੋ ਗਿਆ ਤੇ ਵਿਆਹ ਹੋਏ ਨੂੰ ਭਾਈ 5-4 ਸਾਲ ਲੰਘੇ। ਤੇ ਪਹਿਲਾਂ ਤਾਂ ਚੱਲ ਉਹਨਾਂ ਨੇ ਕੋਈ ਗੱਲ ਗੌਲੀ ਨਾ, ਜ਼ਿਮੀਂਦਾਰ ਨੇ ਕੋਈ ਗੱਲ ਗੌਲੀ ਨਾ, ਵੀ ਚੱਲ ਕੋਈ ਨਹੀਂ ਹੈ ਨਾ, ਵੀ 2-4 ਸਾਲ ਵਿਆਹ ਨੂੰ ਹੋ ਗਏ, 5-4 ਸਾਲ ਵਿਆਹ ਨੂੰ ਹੋ ਗਏ, ਕੋਈ ਗੱਲ ਨਹੀਂ। ਤੇ ਉਦੂੰ ਬਾਅਦ ਉਹਨਾਂ ਨੂੰ ਮਹਿਸੂਸ ਜੇ ਹੋਣ ਲੱਗ ਗਿਆ ਵੀ ਹੁਣ ਤਾਂ 4-5 ਸਾਲ ਵਿਆਹ ਨੂੰ ਹੋ ਗਏ, ਵੀ ਆਪਣੇ ਕੋਈ ਬੱਚਾ ਨਹੀਂ ਹੋਇਆ। ਤੇ ਜ਼ਿਮੀਂਦਾਰ ਤੇ ਜ਼ਿਮੀਂਦਾਰਨੀ ਬਹਿ ਕੇ ਗੱਲਾਂ ਕਰਿਆ ਕਰਨ ਵੀ ਆਪਣੇ ਕੋਈ ਬੱਚਾ ਨਹੀਂ ਹੋਇਆ, ਆਪਾਂ ਕੋਈ ਦਵਾਈ ਬੂਟੀ ਲੈ ਲਈਏ। ਚੱਲ ਭਾਈ ਉਹ ਆਪਦਾ ਇਲਾਜ ਕਰਾਏ ਉਹਨਾਂ ਨੇ, ਦਵਾਈ ਬੂਟੀ ਲਿਆ ਕਰਨ, ਜਿੱਥੇ ਕੋਈ ਦੱਸ ਦਿਆ ਕਰੇ ਤੇ ਉੱਥੇ ਵਗ ਜਿਆ ਕਰਨ, ਦਵਾਈ ਬੂਟੀ ਲਿਆ ਕਰਨ। ਚਲੋ ਜਦੋਂ ਕੋਈ ਪਰਮਾਤਮਾ ਦੇ ਘਰੋਂ ਮਿਹਰ ਹੀ ਨਹੀਂ ਤੀਗੀ, ਕੋਈ ਉਹਨਾਂ ਨੂੰ ਫਾਇਦਾ ਨਹੀਂ ਹੋਇਆ, ਕੋਈ ਦਵਾਈਆਂ ਬੂਟੀਆਂ ਨੇ ਨਹੀਂ ਫਾਇਦਾ ਕਰਿਆ। ਜਦੋਂ ਭਾਈ ਕੋਈ ਉਹਨਾਂ ਦੇ ਨਾ ਹੋਇਆ, ਐਂ ਦਵਾਈਆਂ ਬੂਟੀਆਂ ਲੈਂਦੇ, ਕਰਦੇ ਕਰਾਉਂਦੇ ਭਾਈ 10 ਸਾਲ ਵਿਆਹ ਨੂੰ ਹੋ ਗਏ।
ਅੱਛਾ।
ਜਦ ਉਹਦੇ ਵਿਆਹ ਨੂੰ 10 ਸਾਲ ਹੋ ਗਏ ਤੇ ਭਾਈ ਫੇਰ ਉਹ ਥੋੜ੍ਹਾ ਜਿਹਾ ਫਿਕਰਾਂ ਜਿਹਿਆਂ 'ਚ ਹੋਣ ਲੱਗ ਗਏ, ਜ਼ਿਮੀਂਦਾਰ ਤੇ ਜ਼ਿਮੀਂਦਾਰਨੀ ਫਿਕਰ ਲੱਗ ਗਏ ਕਰਨ ਵੀ 10 ਸਾਲ ਹੋ ਗਏ ਵਿਆਹ ਨੂੰ ਤੇ ਵੀ ਇੰਨੀਆਂ ਦਵਾਈਆਂ ਬੂਟੀਆਂ ਲੈ ਲਈਆਂ ਆਪਾਂ ਨੇ, ਵੀ ਆਪਾਂ ਨੂੰ ਫਾਇਦਾ ਕਿਤੋਂ ਨਹੀਂ ਹੋਇਆ ਹੈਗਾ, ਵੀ ਪਤਾ ਨਹੀਂ ਕੀ ਕਰਮਾਂ 'ਚ ਨਹੀਂ ਤੇ ਵੀ ਆਪਣੇ ਕਰਮ ਮਾੜੇ ਨੇਗੇ ਤੇ ਵੀ ਆਪਣੇ ਵੀ ਜਿਹੜਾ ਬੱਚਾ ਨਹੀਂ ਹੋਇਆ। ਤੇ ਰੋਜ਼ ਵਿਚਾਰੇ ਭਾਈ ਫਿਕਰ ਕਰਿਆ ਕਰਨ, ਗੱਲਾਂ ਕਰਿਆ ਕਰਨ ਬਹਿ ਕੇ, ਤੇ ਵੀ ਤੂੰ ਕੱਲਾ ਤੀਗਾ, ਮਸਾਂ ਰੁਲ ਖੁਲ ਕੇ ਤੂੰ ਪਲਿਆ ਗਾ ਚਾਚੇ ਤਾਏ ਦੇ ਚੁੱਲ੍ਹਿਆਂ ਤੇ, ਤੇ ਵੀ ਗਾਹਾਂ ਆਪਣੇ ਔਲਾਦ ਵੀ ਨਹੀਂ ਹੋਈ ਹੈਗੀ, ਆਪਾਂ ਨੂੰ ਸਾਂਭਣ ਵਾਲੀ ਤਾਂ ਹੋਵੇ ਕੋਈ ਔਲਾਦ, ਵੀ ਤੇਰੀ ਸਾਰੀ ਉਮਰ ਹੀ ਲੰਘ ਜੂ, ਜ਼ਿਮੀਂਦਾਰ ਨੂੰ ਕਹਿੰਦੀ ਉਹਦੇ ਘਰ ਵਾਲੀ, ਵੀ ਤੇਰੀ ਸਾਰੀ ਉਮਰ ਹੀ ਲੰਘ ਜੂ, ਚੱਲ ਆਪਦੀ ਔਲਾਦ ਤਾਂ ਹੋਵੇ। ਤੇ ਚੱਲ ਭਾਈ ਬੈਠੇ ਗੱਲਾਂ ਕਰਿਆ ਕਰਨ, ਤੇ ਇੱਕ ਦਿਨ ਬੈਠੇ ਗੱਲਾਂ ਕਰੀ ਜਾਂਦੇ ਨੇਗੇ, ਤੇ ਜਦੋਂ ਦੋਨੇ ਜੀ ਬੈਠੇ ਗੱਲਾਂ ਕਰੀ ਜਾਂਦੇ ਨੇ ਕਿ ਜ਼ਿਮੀਂਦਾਰ ਤੇ ਜ਼ਿਮੀਂਦਾਰਨੀ, ਤੇ ਜ਼ਿਮੀਂਦਾਰਨੀ ਨੇ ਐਂ ਕਹਿਤਾ, ਕਹਿੰਦੀ, "ਰੱਬਾ, ਮੈਂ ਕਿਹੜਾ ਤੇਰੇ ਮਾਂਹ ਮਾਰੇ ਨੇ, ਜੇ ਮੈਨੂੰ ਇੱਕ ਜਵਾਕ ਦੇ ਦੇ, ਭਾਵੇਂ ਮੈਨੂੰ ਧੀ ਦੇ ਦੇ," ਕਹਿੰਦੀ, "ਤੇ ਮੈਨੂੰ ਧੀ ਦੇ ਦੇ, ਭਾਵੇਂ ਮੇਰੇ ਹੋਣ ਸਾਰ ਮਰ ਜਾਵੇ।" ਕਹਿੰਦੀ, "ਮੇਰਾ ਵੀ ਜੱਗ 'ਚ ਸੀਰ ਹੋ ਜੂ, ਸਿਵਿਆਂ 'ਚ ਸੀਰ ਹੋ ਜੂ।" ਕਹਿੰਦੀ, "ਮੈਂ ਵੀ ਕਿਹਾ ਕਰੂੰਗੀ ਵੀ ਮੇਰੇ ਇੱਕ ਧੀ ਹੈਗੀ ਤੀ, ਹੋਣ ਸਾਰ ਮਰ ਗਈ। ਅਸੀਂ ਬੱਚੇ ਦਾ ਜ਼ਿਕਰ ਕਰਿਆ ਕਰਾਂਗੇ, ਹੁਣ ਸਾਡੇ ਬੱਚਾ ਹੈ ਨਹੀਂ, ਅਸੀਂ ਬੱਚੇ ਦੀ ਗੱਲ ਵੀ ਨਹੀਂ ਕਰ ਸਕਦੇ ਵੀ ਸਾਡੇ ਬੱਚਾ ਹੈਗਾ। ਫਿਰ ਅਸੀਂ ਉਹ ਬੱਚੇ ਦੀਆਂ ਗੱਲਾਂ ਵੀ ਕਰਿਆ ਕਰਾਂਗੇ ਵੀ ਸਾਡੇ ਬੱਚਾ ਹੋਇਆ ਤੀ, ਐਂ ਹੋਇਆ ਤੀਗਾ। ਤੇ ਵੀ ਹੁਣ ਅਸੀਂ ਜਦੋਂ ਬੱਚਾ ਹੈ ਨਹੀਂ, ਗੱਲ ਵੀ ਨਹੀਂ, ਜ਼ਿਕਰ ਵੀ ਨਹੀਂ ਕਰ ਸਕਦੇ ਬੱਚੇ ਦਾ, ਵੀ ਤੁਸੀਂ ਵੀ ਪਰਮਾਤਮਾ ਵੀ ਮੈਨੂੰ ਇੱਕ ਬੱਚਾ ਦੇ ਦੇ, ਮੇਰੇ ਭਾਵੇਂ ਧੀ ਹੋਣ ਸਾਰ ਮਰ ਜਾਵੇ, ਪਰ ਮੈਨੂੰ ਵੀ ਬੱਚਾ ਦੇ ਦੇ।" ਤੇ ਭਾਈ ਉਹਨੇ ਮੂੰਹੋਂ ਐਂ ਕੱਢਤਾ।
ਉਹ ਪਰਮਾਤਮਾ ਦੀ ਮਿਹਰ ਹੋਈ ਭਾਈ ਐਸੀ, ਤੇ ਜਦੋਂ ਪਰਮਾਤਮਾ ਦੀ ਮਿਹਰ ਹੋਈ, ਰੱਬ ਨੇ ਭਲੀ ਕਰੀ, ਉਹਨਾਂ ਦੇ ਘਰੇ ਆਸ ਹੋ ਗਈ ਬੱਚੇ ਦੀ ਵੀ ਚੱਲ ਭਾਈ ਬੱਚਾ ਹੋ ਜਾਊਗਾ। ਜਦੋਂ ਆਸ ਹੋਈ, ਜਦੋਂ ਭਾਈ ਚੱਲ ਟਾਈਮ ਆਇਆ ਉਹਨਾਂ ਦੇ ਤੇ ਜ਼ਿਮੀਂਦਾਰਨੀ ਦੇ ਭਾਈ ਕੁੜੀ ਹੋਈ। ਜਦੋਂ ਉਹ ਜ਼ਿਮੀਂਦਾਰਨੀ ਦੇ ਕੁੜੀ ਹੋਈ, ਕੁੜੀ ਹੋਣ ਸਾਰ ਮਰ ਗਈ।
ਅੱਛਾ।
ਜਦੋਂ ਕੁੜੀ ਭਾਈ ਹੋਣ ਸਾਰ ਮਰ ਗਈ ਤੇ ਫੇਰ ਉਹ ਉਦੋਂ ਰੋਵੇ ਜ਼ਿਮੀਂਦਾਰਨੀ ਵੀ ਰੱਬਾ ਦਿੱਤੀ ਤੀ, ਇਹ ਹੋਣ ਸਾਰ ਮਰ ਗਈ। ਇਹ ਕਹਿੰਦੇ ਹੁੰਦੇ ਨੇ ਵੀ ਤੂੰ ਮੂੰਹ ਦਾ ਬੋਲ ਕੱਢਿਆ ਤੀਗਾ, ਤੇਰੇ ਮੂੰਹ ਦਾ ਬੋਲ ਉਹ ਪੂਰਾ ਹੋ ਗਿਆ। ਜੇ ਤੂੰ ਐਂ ਕਹਿ ਦਿੰਦੀ, ਰੱਬਾ ਮੈਨੂੰ ਇੱਕ ਧੀ ਦੇ ਦੇ, ਪਰਮਾਤਮਾ ਮੈਨੂੰ ਧੀ ਦੇ ਦੇ, ਪਛਤਾਉਂਦੀ ਫਿਰ ਬਹੁਤ ਪਛਤਾਉਣ ਲੱਗ ਗਈ। ਕਹਿੰਦੀ ਵੀ ਜੇ ਮੈਂ ਐਂ ਕਹਿੰਦੀ, ਰੱਬਾ ਮੈਨੂੰ ਭਾਵੇਂ ਪੁੱਤ ਨਾ ਦੇ, ਮੈਨੂੰ ਇੱਕ ਧੀ ਦੇ ਦੇ, ਧੀ ਦੇ ਦੇ, ਜੇ ਮੈਂ ਨਾ ਐਂ ਕਹਿੰਦੀ ਵੀ ਇਹ ਹੋਣ ਸਾਰ ਮਰ ਜੇਵੇ, ਤੇ ਵੀ ਉਹ ਮੇਰੇ ਮੂੰਹ ਦਾ ਬੋਲ ਪੂਰਾ ਹੋ ਗਿਆ, ਵੀ ਹੋਣ ਸਾਰ ਮੁੱਕ ਗਈ। ਤੇ ਵੀ ਇਹ ਮੂੰਹ ਦੇ ਬੋਲ ਨੇ ਜਿਹੜੇ ਆਪਾਂ ਇਹ ਸੋਚ ਸਮਝ ਕੇ ਕੱਢੋ, ਚੰਗੇ ਲਫ਼ਜ਼ ਹੀ ਕੱਢੋ, ਮਾੜੇ ਨਾ ਕੱਢੋ। ਤੇ 24 ਘੰਟੇ ਚ ਕਹਿੰਦੇ ਹੁੰਦੇ ਨੇ ਮਨ ਦੀ ਇੱਕ ਭਾਖਿਆ ਪੂਰੀ ਹੋ ਜਾਂਦੀ ਆ, ਹੁੰਦੀ ਹੈਗੀ ਆ ਇਹ। ਤੇ ਵੀ ਚੰਗਾ ਲਫ਼ਜ਼ ਬੋਲੋ। ਤੇ ਮਗਰੋਂ ਉਹ ਜ਼ਿਮੀਂਦਾਰ ਤੇ ਜ਼ਿਮੀਂਦਾਰਨੀ ਬਹੁਤ ਪਛਤਾਉਣ ਵੀ ਆਪਾਂ ਇਹ ਕੀ ਨਿਕਲ ਗਿਆ ਮੇਰੇ ਮੂੰਹੋਂ, ਤੇ ਵੀ ਉਹ ਪੂਰੀ ਹੋ ਗਈ ਗੱਲ। ਤੇ ਮੁੜ ਕੇ ਉਹਨਾਂ ਦੇ ਕੋਈ ਬੱਚਾ ਨਹੀਂ ਹੋਇਆ। ਮੁੜ ਕੇ ਭਾਈ ਚੱਲ ਉਹਨਾਂ ਨੇ ਆਪਦਾ ਕੋਈ ਗੋਦ ਗੂਦ ਲੈਤਾ ਬੱਚਾ। ਤੇ ਉਹ ਆ ਉਹਨਾਂ ਦੀ ਗੱਲ ਤੀ, ਕਹਾਣੀ ਸੀਗੀ ਵੀ ਆਪਾਂ ਕੋਈ ਵੀ ਆ ਮੂੰਹ ਦਾ ਬਚਨ ਕੱਢਦੇ ਆਂਗੇ, ਸੋਚ ਸਮਝ ਕੇ ਕੱਢੋ, ਤੇ ਵੀ 24 ਘੰਟਿਆਂ 'ਚ ਉਹ ਭਾਈ ਪੂਰਾ ਹੋ ਜਾਂਦਾ ਹੈਗਾ। ਤੇ ਧੰਨਵਾਦ ਭਾਈ।